ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਪਹੁੰਚੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਇੱਕ ਆ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਆ, ਇੱਕ ਆ ਮੀਨੀ ਝੋਟੀ ਤੁਹਾਨੂੰ ਦਿਖਾਉਣੀ ਆ ਤੇ ਦੋ ਪਸ਼ੂ ਜਿਹੜੇ ਬਾਹਰ ਬੱਝੇ ਇਹ ਵੀ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਸੋਨੂ ਵੀਰ ਨਾਲ ਕਰਦੇ ਆ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਜੀ। ਯਾਰ ਤੋਕੜਾ ਗੱਬਣਾ ਇਕੱਠੀਆਂ ਕਰਤੀਆਂ ਜੀ।
ਹਾਂਜੀ, ਤੋਕੜਾਂ ਗੱਭਣਾਂ ਇਦਾਂ ਹੀ ਆ ਗਈਆਂ ਮਹਾਰਾਜ ਕਿਰਪਾ ਨਾਲ।
ਮੀਨੀ ਤੋਕੜ ਗੱਭਣ ਚੈੱਕ ਪਾਸ ਜੇ
ਹਾਂ, ਇਹ ਵੀਰ ਜੀ 1.5 ਮਹੀਨੇ ਦੀ ਚੈੱਕ ਪਾਸ ਆਪਾਂ ਉਹ ਕਰਾਤੀ ਆ।
ਤੇ ਉਹ ਬਾਹਰਲੀ ਮੱਝ ਵੀ ਚੈੱਕ ਪਾਸ ਆ।
ਆਹ ਵੇਖੋ, 1.5 ਮਹੀਨੇ ਚੈੱਕ ਕਰਾ ਕੇ ਠੰਡਾ ਟੀਕਾ ਲਵਾਤਾ ਆਪਾਂ।
ਅੱਛਾ,
ਇਹ 4 ਮਹੀਨੇ ਦੀ ਚੈੱਕ ਪਾਸ ਕਰਾਤੀ, ਠੰਡਾ ਟੀਕਾ ਨੂੰ ਲਵਾਤਾ। ਦੁੱਧ ਨਹੀਂ ਭਰ ਦਿੰਦੀ।
ਠੀਕ ਹੈ ਜੀ।
ਇਹ ਵੇਖੋ, ਇਹ ਮੱਝ ਬੜੀ ਵਧੀਆ ਹੋਈ।
ਚਲੋ ਕੋਈ ਨਹੀਂ, ਪਹਿਲਾਂ ਇੱਧਰੋਂ ਵਿਖਾ ਲਈਏ, ਫਿਰ ਇੱਧਰੋਂ ਵਿਖਾਉਂਦੇ।
ਹਾਂ,
ਨਾਮ ਦੱਸ ਦਿਓ ਕਰੀ ਆਪਣਾ
ਨਾਮ ਸੋਨੂੰ ਸੀਜ ਨਾਲ, ਜ਼ਿਲ੍ਹਾ ਅੰਮ੍ਰਿਤਸਰ, 9816565751।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਠੀਕ ਹੈ, ਤੇ ਸ਼ੁਰੂਆਤ ਫਿਰ ਆ ਇੰਗਲੈਂਡ ਵਾਲੀ ਤੋਂ ਕਰ ਲਈਏ।
ਇਹ ਤੋਂ ਕਰ ਲਈਏ ਮੇਮ ਜੇ ਸੋਹਣੀ ਕਿੱਡੀ ਆ,
ਠੀਕ ਹੈ। ਆ ਸਿੰਗ ਵੀ ਇਹਦਾ ਦੇਖ ਸਕਦੇ, ਬਿਲਕੁਲ ਅੱਧਾ ਸਿੰਗ ਚਿੱਟਾ ਤੇ ਅੱਧਾ ਕਾਲਾ ਤੇ ਕਾਫੀ ਖੂਬਸੂਰਤ ਆ।
ਅੱਖਾਂ ਪੂਰੀਆਂ ਬਿੱਲੀਆਂ,
ਅੱਛਾ, ਲੈ ਖੋਲੋ। ਆ ਬੱਚਾ ਜਿਹਦੇ ਮਗਰ ਕੀ ਜੇ?
ਕੱਟੀ
ਮਗਰ ਨੀਲੀ ਦੀ ਕੱਟੀ ਆ ਇਹਦੇ।
ਪਿਓਰ ਨੀਲੀ ਦੀ ਵੀ, ਅੱਖਾਂ ਵੇਖੋ ਕਿੱਡੀਆਂ ਸੋਹਣੀਆਂ ਬਿੱਲੀਆਂ,
ਆਹ ਦੇਖ ਸਕਦੇ ਚਿਹਰਾ, ਆਹ ਦੇਖ ਸਕਦੇ ਜੀ। ਲੈ ਜਾ ਵੀਰ ਜੀ। ਬਾਕੀ ਕੁੰਡਾ ਸਿੰਗ ਹੈ ਇਹਦਾ ਵੀ, ਸਰੀਰ ਦੇ ਹਿਸਾਬ ਨਾਲ ਸਿੰਗ ਠੀਕ ਆ।
ਥਣ ਚਿੱਟੇ, ਥਣ ਕਿੰਨੇ ਚਿੱਟੇ ਦੋ ਦੇਖਿਆ। ਹਲੋ
ਆਹ ਦੇਖ ਸਕਦੇ ਚਿਹਰਾ ਇਹਦਾ ਇੱਕ ਵਾਰੀ, ਕਾਫੀ ਖੂਬਸੂਰਤ ਝੋਟੀ ਆ ਜਿਹੜੀ ਆਹ ਵਾਲੀ।
ਫੋਟੋ ਲਾ ਲਓ ਚਲ ਠੀਕ।
ਲੈ ਜਾ ਵੀਰ ਜੀ। ਬਾਕੀ ਥੱਲਿਓਂ ਵੀ ਸੋਹਣੀ ਤਿਆਰ ਹੋਈ ਆ ਤੇ ਮਗਰ ਵੀ ਇਹਦੇ ਨੀਲੀ ਦੀ ਕੱਟੀ ਆ।
ਇਹਦੀ ਵੀ ਚਵਾਈ ਬਾਜੀ ਹੋਣ ਵਾਲੀ ਏ।
ਅੱਛਾ,
ਹਾਂ,
ਕਿੰਨਾ ਇਹਦੇ ਕੋਲ ਦੁੱਧ?
ਦੇਖੋ ਦੁੱਧ ਵੀ 8 ਤੋਂ ਬਾਹਰ ਹੋਊਗਾ ਜੀ, ਬਾਹਰ ਉੱਪਰ ਆਪਾਂ 8 ਕਿਲੋ ਕਰਕੇ ਦਈਏ, ਬੜੀ ਚਵਾਈ ਕਰਾ ਦਈਏ ਦੀ
8 ਕਿਲੋ ਦੇ। ਅੱਛਾ, ਆ ਜਿਹੜੀ ਕੱਟੀ ਆ ਇਹਦੇ ਮਗਰ, ਆ ਥਣ ਵੇਖ ਸਕਦੇ ਇਹਦੇ, ਥਣ ਵੀ ਕਾਫੀ ਚੰਗਾ ਲੱਗਾ ਜਿਹੜਾ ਇਹਦੇ ਕੋਲ। ਦਿਖਾ ਦਿਓ ਵੀਰ ਜੀ ਚੋ।
ਨਾੜਾਂ ਆਵੇ ਲੋ।
ਮੇਨ ਤੇ ਚਵਾਈ ਵਿਖਾਉਣਾ ਹੈ ਜੇ ਵੀਰ ਜੀ ਨੇ ਕਹਿੰਦੇ ਕਿ ਚੋਣ ਵਾਲੀ।
ਇਹ ਭਾਈ ਦੋ ਤਿੰਨ ਸੂਏ ਪੀਣ ਵਾਲੀ ਮੱਝ ਗਾਂਹ ਘਰ ਰੱਖਣ ਵਾਲੀ ਜੇ।
ਠੀਕ ਹੈ।
ਇਹ ਨਹੀਂ ਸ਼ੌਕ ਤੌਰ ਨਾਲ ਰੱਖੇ ਬੰਦਾ।
ਬਾਕੀ ਮਗਰ ਕੱਟੀ ਵੀ ਕਾਫੀ ਚੰਗੀ, ਸਾਂਭੀ ਸੁੰਭੀ ਵੀ ਚੰਗੀ ਹੈ ਕੱਟੀ।
ਕੱਟੀ ਦੁੱਧ ਬੜਾ ਛੱਡਦੇ, ਕੱਟੀ ਪਾਲਣ ਵਾਸਤੇ ਮੈਂ ਸਾਂਭੀ ਤੋਂ ਸਾਂਭੀ ਜੇ।
ਠੀਕ ਹੈ।
ਆ ਲਓ, ਗਾੜ ਕਿਲੋ ਗਾੜ ਜੇ।
ਠੀਕ ਜੀ। ਬਾਕੀ ਆ ਮਗਰਲੇ ਥਣਾਂ ਦਾ ਚਵਾ ਵੀ ਦੇਖ ਸਕਦੇ ਜੀ। ਤੇ ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਬੜੇ ਅਰਮਾਨ ਨਾਲ ਖਲੋਤੀ, ਕੋਈ ਪਹਾੜਾ ਨਹੀਂ ਪਾਇਆ ਗਾੜੀ, ਕੋਈ ਕੁਝ ਨਹੀਂ। ਇਸ ਤਰ੍ਹਾਂ ਹੀ ਜਿਹੜੀ ਇਹਦੀ ਚਵਾਈ ਹੁੰਦੀ ਆ। ਬਾਕੀ ਮੌਸਮ ਠੰਡਾ, ਉਹਦੇ ਕਰਕੇ ਝਿੱਗ ਵੀ ਥੋੜੀ ਘੱਟ ਹੀ ਹੁੰਦੀ ਹੈ।
ਬਾਕੀ ਚਵਾ ਭਾਈ ਇੱਕੋ ਸਮਾ ਮਾਰਦੀ ਆ।
ਠੀਕ ਆ। ਬਾਕੀ ਇੱਕ ਵਾਰੀ ਜਿੱਥੇ ਖਲੋ ਗਈ ਬਸ ਖਲੋ ਗਈ। ਨੀਲੀ ਦੀਆਂ ਮੱਝਾਂ ਵੈਸੇ ਠੰਡੀਆਂ ਧੀਰੀਆਂ ਹੁੰਦੀਆਂ ਜਿਹੜੀਆਂ।
ਤੁਹਾਡੇ ਕੋਲ ਡਰਦੀ ਮਾੜਾ ਜਿਹਾ।
ਕੱਟੀ ਛੱਡ ਦਈਏ।
ਹਾਂਜੀ, ਕੱਟੀ ਜਗ੍ਹਾ ਤੋਂ ਕੋਈ ਛੱਡ ਦਿਓ।
ਉਦੋਂ ਵੇਲੋ ਦੁੱਧ ਥੱਲੇ ਆਏ।
ਠੀਕ ਹੈ।
ਹਲੋ ਵੀਰ ਜੀ, ਝੱਗ ਆਉਂਦੀ ਨਾ।
ਝੱਗ ਨਹੀਂ ਹੈਗੀ ਮਾਸਾ ਵੀ।
8 ਕਿਲੋ ਦੀ ਬਾਲਟੀ ਹੈ, ਡੋਲ ਨਹੀਂ ਨੇ।
ਠੀਕ ਹੈ ਜੀ।
ਝੱਗ ਆਉਂਦੀ ਜੇ।
ਠੀਕ ਹੈ ਜੀ।
ਹਾਂ, ਆਪ ਮਿਲੋ ਚੌਂ ਦੁੱਧ ਹੋਣੀ ਬਾਹਰ ਜੇ।
ਠੀਕ ਹੈ ਜੀ।
ਆਪਾਂ 8 ਕਿਲੋ ਤੋਂ ਕਹਿੰਦੇ ਦੁੱਧ ਵੱਧ ਹੋਊ, 8 ਕਿਲੋ ਆਪਾਂ ਕਹਿਣਾ।
ਠੀਕ ਹੈ, ਤੇ ਕੀ ਰੱਖਣਾ ਇਹਦਾ ਮੁੱਲ?
ਇਹ ਵੀਰ ਜੀ ਜਿੱਡੀ ਮਗਰ ਸੋਹਣੀ ਮੱਝ ਆ, ਮਗਰ ਕੱਟੀ ਆ, ਸਾਰੀ ਚੰਗੀ ਹੈ, ਚਵਾ ਵੀ ਚੰਗਾ ਆ।
ਹਾਂਜੀ ਹਾਂਜੀ। ਬਾਕੀ ਬੱਚਾ ਤੁਸੀਂ ਆਪੇ ਹੀ ਆਪਣੀ ਸਮਝ ਨਾਲ ਵੇਖ ਸਕਦੇ, ਸਾਹਮਣੇ ਹੀ ਆ ਸਾਰੇ।
ਇਹ ਲਾ ਲੇ ਕੋਈ 20 ਦਿਨਾਂ ਦਾ, ਇਹ ਲਾ ਲੇ ਕੋਈ 5 ਮਹੀਨੇ ਤੋਂ ਥੋੜੇ ਕੁ ਦਿਨ ਬਾਹਰ ਆ ਬੱਚਾ।
ਹਾਂਜੀ ਹਾਂਜੀ।
35 40 ਦਿਨ ਕੱਟੀ ਜਾਂ ਦੱਸਿਆ ਨਾ ਹੈਗੀ ਆ।
ਹਾਂਜੀ, ਤੇ ਇਹਦਾ ਮੁੱਲ?
ਇਹਦਾ ਮੁੱਲ ਵੀ ਜੀ 60,000 ਰੁਪਏ ਦਾ, ਭਾਵੇਂ ਹੋਵੇ ਕਿ ਚੰਗੇ ਅੱਡੇ ਤੇ ਬੱਧੀ, ਫਿਰ ਤਾਂ ਭਾਵੇਂ 70 ਹੀ ਮੰਗ ਲੇ, ਪਰ ਮੈਂ 60 ਦੀ ਦੇ ਦਾਂਗੇ।
ਅੱਛਾ। ਠੀਕ ਹੈ। ਕਿੰਨਾ ਛੱਡਣਾ 60 ਚੋਂ?
ਤੁਸੀਂ ਦੱਸ ਦਿਓ ਹੁਣ,
ਤੁਸੀਂ ਦੱਸਣਾ ਜੀ।
ਤੁਸੀਂ ਦੱਸ ਦਿਓ ਆਪੇ ਹੀ।
2000 ਛੱਡ ਦਈਏ।
2000 ਹੀ ਹੋਰ ਛੱਡ ਦਈਏ।
ਅੱਛਾ, 56,000 ਦੀ ਦੇ ਦਿਓਗੇ।
56,000 ਦੀ ਭਾਈ ਦਵਾਂਗੇ ਮਗਰ ਕੱਟੀ, ਕੱਟੀ ਮਗਰ,
ਬਾਕੀ ਕੱਦ ਕਾਠ ਵੀ ਚੰਗਾ ਵਾ। ਠੀਕ ਹੈ, ਤੇ ਹੁਣ ਮੀਨੀ ਵਿਖਾਈਏ ਤਾਂ।
ਕੱਟੀ ਮਗਰ, ਪਰ ਹੈ ਪਿਓਰ ਨੀਲੀ ਸੋਹਣੀ ਰੱਜ ਕੇ
ਹਾਂਜੀ ਹਾਂਜੀ। ਤੇ ਮਗਰ ਕੱਟੀ ਵੀ ਨੀਲੀ ਦੀ।
ਮਗਰ ਕੱਟੀ ਆ।
ਤੇ ਹੁਣ ਮੀਨੀ ਮੱਝ ਕਿੰਨੇ ਚਿਰ ਦੀ ਚੈੱਕ ਪਾਸ ਕਰਾਤੀ ਜੀ?
ਦੁੱਧ ਪਾ ਵਿੱਚ। ਇਹ ਵੀਰ ਜੀ 1.5 ਮਹੀਨੇ ਦੀ ਜਿਹੜਾ ਡਾਕਟਰ ਚੈੱਕ ਕਰਦਾ ਵਾ, 45 ਦਿਨਾਂ ਦੀ ਮੇਰੇ ਕੋਲ ਆਣ ਕੇ ਚੈੱਕ ਕਰਾ ਲਓ।
ਅੱਛਾ, ਤੁਸੀਂ ਚੈੱਕ ਕਰਾਤੀ ਆ?
ਮੈਂ ਚੈੱਕ ਕਰਾ ਕੇ ਉਹਦਾ ਟੀਕਾ ਲਵਾਤਾ ਠੰਡਾ।
ਅੱਛਾ।
ਜਿਹੜਾ ਕਈ ਹੁਣ 1.5 ਮਹੀਨੇ ਦਾ ਭਾਈ ਕਈਆਂ ਡਾਕਟਰ ਨੂੰ ਨਹੀਂ ਪਤਾ ਲੱਗਦਾ, ਜਿਹੜਾ ਡੇਢ ਦਾ ਚੈੱਕ ਕਰਦਾ ਬੇਸ਼ੱਕ ਮੇਰੇ ਘਰ ਚੈੱਕ ਕਰਾ ਕੇ ਖੜਨਾ।
ਹਾਂਜੀ ਹਾਂਜੀ। ਤੇ ਕਿੰਨਾ ਦੁੱਧ ਜੇ ਇਹਦੇ ਕੋਲ?
ਦੁੱਧ ਕੋ 6 ਕਿਲੋ ਜੀ। ਇਹ ਵੀ ਬੜੀ ਸੀਲ ਆ, ਇਦਾਂ ਹੀ ਬਸ ਇਦਾਂ ਬਹਿ ਥੱਲੇ ਧਾਰ ਦੁੱਧ ਮੇਰੇ ਕੋਲ ਬਸ।
ਲਿਆ ਤੋਰ। ਅੱਛਾ, ਠੀਕ ਹੈ ਜੀ। ਹਾਂ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਦੁੱਧ 6 ਕਿਲੋ ਦੀ ਗਰੰਟੀ ਆ, 1.5 ਮਹੀਨੇ ਦੀ ਚੈੱਕ ਪਾਸ ਦੀ ਆਪਣੀ ਪੂਰੀ ਗਰੰਟੀ ਆ।
ਠੀਕ ਹੈ। ਠੀਕ ਹੈ ਜੀ।
ਚਵਾ ਭਾਜੀ ਉਹਦੇ ਨਾਲੋਂ ਵੀ ਜ਼ਿਆਦਾ ਪੋਲਾ ਜੀ, ਚੋਣ ਬਹੁਤੀ ਪੋਲੀ ਆ। ਇਹਨੂੰ ਮਾਸਾ ਭਾੜਾ ਪਾਓ ਤੇ ਥੱਲੇ ਬਹਿ ਜਾਓ, ਥੋੜਾ ਭਾੜਾ ਪਾ ਕੇ ਥੱਲੇ ਬਹਿ ਜਾਓ।
ਅੱਛਾ, ਠੀਕ ਹੈ ਜੀ। ਤੇ ਇਹਦਾ ਮੁੱਲ?
ਇਹਦਾ ਮੁੱਲ ਭਾਜੀ 42,000।
42,000।
ਹਾਂ, ਹਜ਼ਾਰ ਇੱਕ ਛੱਡ ਦਾਂ, 41 ਦੇ ਦਾਂਗੇ, 40 ਦੇ ਦਾਂਗੇ।
ਕਿੰਨੇ ਦੀ ਕਰ ਦੋਗੇ? ਪੂਰੇ 40 ਦੀ ਕਰ ਦੋਗੇ?
ਪਰ ਇਹ ਆ ਮੇਰੇ ਘਰ 1.5 ਮਹੀਨੇ ਦੀ ਕੋਈ ਚੈੱਕ ਕਰਾ ਖੜੇ, ਜਿਹੜਾ ਡਾਕਟਰ ਡੇਢ ਦੀ ਕਰਦਾ ਆਪਣੀ ਉਹਦਾ ਫੁੱਲ ਗਰੰਟੀ ਆ।
ਠੀਕ ਹੈ। ਠੀਕ ਹੈ ਜੀ।
ਕੋਈ ਆਪਣੇ ਘਰ ਵੀ ਦੋਵਾਂ ਦੀ ਢਾਈਆਂ ਦੀ ਬਾਅਦ ਚੈੱਕ ਕਰਾ ਸਕਦਾ ਖੜ ਕੇ ਵੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਹੁਣ ਆਹ ਵਾਲੀ ਗਾਂ ਵਾ ਜਿਹੜੀ, ਇਹ ਬੱਚੇ ਤੋਂ ਬਿਨਾਂ ਜੀ?
ਇਹ ਬੱਚੇ ਤੋਂ ਬਿਨਾਂ ਜੀ।
ਕਿੰਨਾ ਜਿਹਦੇ ਕੋਲ ਦੁੱਧ?
ਇਹ ਕੋ ਦੁੱਧ ਭਾਈ 5 ਕਿਲੋ ਹੀ ਆ, ਲੀਟਰ ਵਾਲਾ ਦੁੱਧ 5 ਕਿਲੋ।
5 ਕਿਲੋ ਦੁੱਧ ਆ। ਲਿਆ ਤੋਰੋ ਇਹਨੂੰ ਵੀ ਇੱਕ ਵਾਰੀ।
ਅੱਛਾ, ਪਹਿਲਾ ਸੂਆ ਜੀ, ਪੱਖ ਥੋੜਾ ਜਰਸੀ ਦਾ ਰੱਖਦੀ ਜੀ।
ਠੀਕ ਹੈ ਜੀ।
ਸਾਰੇ ਥੋੜੇ ਮਾਰ ਦੋ ਕੈਮਰਾ
ਆਹ ਦੇਖ ਸਕਦੇ ਜੀ।
ਫੜ।
ਐਵੇਂ ਆਪਾਂ 6 ਕਿਲੋ ਕਹਿ ਦਈਏ, ਵਾਧੂ ਦੁੱਧੋਂ ਬਾਈ 40 ਥੋੜੀ ਆਈ ਦੁੱਧੋਂ ਵਾਧੂ।
ਠੀਕ ਹੈ ਜੀ।
ਹੁਣ 5 ਕਿਲੋ ਜੀ।
ਠੀਕ ਹੈ। ਉਹ ਕੱਟੀ ਬੰਦ ਵੀਰ ਜੀ, ਉਹ ਖਾਲੀ ਕਰਤੀ ਉਹਨੇ ਸਾਰੇ ਐਵੇਂ ਥਣ ਤੋੜਨ ਦੀ।
ਹਾਂ, ਕੱਟੀ ਬੰਨੋ,
ਇਹਦਾ ਮੁੱਲ ਤੇ ਦੱਸ ਦਈਏ ਵੀਰ ਜੀ ਆਪਾਂ।
ਮੁੱਲ ਦੱਸ ਦਿੰਦੇ ਆ। ਇਹ ਦੇ ਦਾਂ 12,000 ਦੀ ਭਾਈ।
12,000 ਦੀ।
ਹਾਂ, ਹੋਰ ਛੱਡ ਦਾਂਗੇ 2-400 ਰੁਪਈਆ।
ਚਲੋ ਮੌਕੇ ਤੇ ਕਰ ਦੋਗੇ ਥੋੜਾ ਪਤਾ। ਠੀਕ ਹੈ। ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਵੀਰ ਜੀ 4 ਮਹੀਨੇ ਆਪਾਂ ਚੈੱਕ ਪਾਸ ਕਰਾਤੀ ਏ।
ਅੱਛਾ, ਤੇ ਦੁੱਧ ਨਹੀਂ ਦਿੰਦੀ ਹੈ।
ਹਾਂ, ਦੁੱਧ ਨਹੀਂ, ਇੱਧਰ ਵੇਖੋ ਗਾੜੀ ਲਾਓ, ਦੁੱਧ 12-13 ਕਿਲੋ ਬੰਦੇ ਚੋਇਆ ਦੁੱਧ। ਵੇਖੋ ਚੱਲ
ਆ ਦੇਖ ਸਕਦੇ ਹੋ, ਝਾਲਰ ਵੀ ਚੰਗੀ ਆ, ਬਾਕੀ ਮਿਲਕ ਵੇਨ ਵੀ ਚੰਗੀ।
12-13 ਸਿਰਫ ਬੰਦੇ ਮੁਲਾਜ਼ਮ ਕੋਲ ਮੱਝ ਆਏ ਜਿਹਦੇ ਕੋਲ ਲਈ ਆ, ਸਿਰਫ ਉਹਦਾ ਮੇਰਾ ਦੁੱਧ ਨਹੀਂ ਸਰਦਾ ਭਾਈ, ਦੁੱਧੋਂ ਮੈਂ ਛੱਡਤੀ ਆ।
ਅੱਛਾ, ਠੀਕ ਹੈ। ਅੱਛਾ,
ਤੇ ਉਹਨੇ ਮੱਝ ਫੇਰ ਲੈਂਦੀ ਕੱਲ੍ਹ ਦੀ ਹੋਰ।
ਠੀਕ ਹੈ ਜੀ।
ਹਾਂ, ਦੁੱਧ 13-13 ਕਿਲੋ ਚੋਇਆ ਉਹਨਾਂ ਨੇ।
ਤਾਂ ਠੀਕ ਹੈ ਜੀ।
ਹਾਂਜੀ, ਚੈੱਕ ਆਪਣੀ ਵੀਰ ਮੇਰਾ 4 ਮਹੀਨੇ ਦੀ ਕਰਾ ਖੜੇ ਨਹੀਂ, ਇਹਦੇ ਪੰਜਾਂ ਦੀ ਛਿਆਂ ਦੀ ਆ।
ਠੀਕ ਹੈ ਜੀ।
4 ਮਹੀਨੇ ਦੇ ਪੰਜਵਾਂ ਲੱਗਣ ਵਾਲੇ ਨੂੰ ਥੋੜੇ ਦਿਨਾਂ ਤੱਕ ਹੁਣ।
ਅੱਛਾ, 4 ਮਹੀਨਿਆਂ ਦੀ ਚੈੱਕ ਪਾਸ ਆ,
ਹਾਂ, ਚੈੱਕ ਪਾਸ ਆ, ਉਹ ਚੈੱਕ ਕਰਾਤੀ, ਦੋਵੇਂ ਕਰਾਤੀਆਂ, ਉਹ ਵੀ ਦੇ ਵੀ ਅੱਜ ਹੀ ਕਰਾਈਆਂ, ਟੀਕਾ ਠੰਡਾ ਲਵਾਤਾ ਆਪਾਂ।
ਅੱਜ ਹੀ ਕਰਾਈਆਂ ਵਾ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਬਾਕੀ ਇਹ ਸੂਣੀ ਭਾਜੀ ਗਾਂ ਗਰਮੀ ਗਰਮੀ ਸੂਣੀ, 2, 4, 5 ਮਹੀਨੇ ਸਾਂਭਣੀ ਪੈਣੀ ਆ।
ਤੇ ਇਹਦਾ ਮੁੱਲ? ਠੀਕ ਹੈ।
ਤੇ ਮੱਝ ਜਿੱਦਾਂ ਤਿਆਰ ਹੋ ਗਈ, ਮੱਝ 80-85 ਹਜ਼ਾਰ ਦੀ ਮੱਝ ਆ।
ਠੀਕ, ਚਲੋ ਬੰਦ ਫੇਰ ਹੀ ਮੁੱਲ ਦੱਸਦੇ ਹਾਂ।
ਹਾਂ,
ਬਾਕੀ ਚੰਗੇ ਕੱਦ ਕਾਠ ਵਾਲੀ।
ਲੇਵੇ ਥਣ ਚੱਡੇ ਵੱਲੋਂ ਬੰਨ ਵੱਲੋਂ ਭਾਜੀ ਇਦਾਂ ਹੀ ਬੰਦੀ ਥੱਲਿਓ, ਬੰਨ ਵੱਲੋਂ ਬੇਵੰਤ ਬੰਦੀ ਥੱਲਿਓ।
ਠੀਕ ਹੈ ਜੀ। ਚੰਗੇ ਪਿੱਠ ਪੁੜੇ ਵਾਲੀ ਆ ਜਿਹੜੀ।
ਹਾਂ
ਬਾਕੀ ਜਿਹੜਾ ਕੋਈ ਵੀਰ ਲੈ ਜਾਊਗਾ ਸਾਂਭ ਵਾਲਾ, ਉਸ ਤਰ੍ਹਾਂ ਝਾਲਰ ਚੰਗੀ ਆ ਇਹਦੀ। ਜੇ ਕਿਸੇ ਨੇ ਕੱਟੇ।
ਹਾਂ, ਬਾਕੀ ਭਾਜੀ ਮੇਰੀ ਇਹ ਗਰੰਟੀ ਆ, ਸੂੰਦਿਆਂ ਤੱਕ ਥਣਾਂ ਦੀ ਗਰੰਟੀ ਮੇਰੀ ਆ।
ਅੱਛਾ।
ਕੋਈ ਟਿੱਪ ਕੇ ਨਾ ਖੜੇ, ਕੋਈ ਥਾਂ 'ਚ ਫਾਲਟ ਹੋਵੇ, ਭੂਰ ਛੱਟਾ ਮਾਰੇ, ਮੇਰੀ ਗਰੰਟੀ ਹੈ ਜੀ ਫੁੱਲ।
ਅੱਛਾ, ਤੇ ਇਹਦਾ ਮੁੱਲ?
ਜਿਹੜਾ 38,000 ਦੀ।
38,000 ਦੀ।
ਹਾਂ,
ਮੌਕੇ ਤੇ ਹੋਰ ਕਰ ਦਈਏ ਮਾਨਤਾਨ।
ਕਰਾ ਦਿਓ ਤੁਸੀਂ ਅੱਜ ਮਾਨ ਕਰਾ ਦਿਓ, ਜਦ ਦੱਸ ਦਿਓ ਤੁਸੀਂ, ਤੁਸੀਂ ਦੱਸ ਦਿਓ ਅੱਜ।
ਕਿੰਨਾ ਕਰ ਦੋਗੇ? ਕਿੰਨੇ ਦੀ? 36 ਦੀ?
36 ਦੇ ਦਾਂਗੇ ਭਾਜੀ।
ਹੋਰ ਕਰ ਦੋਗੇ?
ਨਹੀਂ ਹੁਣ ਤੇ ਮਾਂ ਤਾਂ ਦੱਸਾਂ ਭਾਜੀ 33-34 ਹਜ਼ਾਰ ਦੀ 2 ਨੰਬਰ 'ਚ ਆਪਾਂ ਲਾਈਏ।
ਠੀਕ ਹੈ। ਬਾਕੀ ਇਹ ਹੈ ਕਿ ਜੇ ਕਿਸੇ ਨੇ ਕੱਟੀ ਸਾਂਭਣੀ, ਉਹਦੇ ਨੂੰ ਇਹ ਮੱਝ ਸਾਂਭ ਲੇ।
ਮਾ ਗੱਭਣ ਆ, ਮੱਝ ਸਾਂਭਲੇ, ਮੰਨ ਲਓ 25 30 ਆ, 25 20 25 ਹਜ਼ਾਰ ਦੀ ਕੱਟੀ ਲੈਣੀ ਆ ਤੇ ਬੰਨ ਵੱਲੋਂ ਇਦਾਂ ਬੰਦੀ ਥੱਲੇ 13-13 ਕਿਲੋ ਚੋਇਆ ਭਾਈ ਬੰਦੇ ਦੁੱਧ।
ਹਾਂਜੀ ਹਾਂਜੀ। ਤੇ ਸੱਜਰ ਕਿੰਨਾ ਦੁੱਧ ਚਵਾ ਦਿੰਦੀ ਜੀ? ਅੱਛਾ,
ਤੇ ਮੇਰੀ ਭਾਵੇਂ 4 ਮਹੀਨੇ ਚੈੱਕ ਪਾਸ ਆ, ਗਰੰਟੀ ਮੇਰੀ ਥਣਾਂ ਦੀ ਸੂੰਦਿਆਂ ਦਾ ਗਰੰਟੀ ਆ।
ਠੀਕ ਹੈ ਜੀ। ਠੀਕ ਹੈ।
ਕੋਈ ਥਣ ਘਾਟ ਵੱਧ ਨਿਕਲੇ। ਆਹ ਵੇਖੋ ਝਾਲਰ ਝੂਲਰ ਵੇਖੋ ਕਿੱਦਾਂ ਥੱਲੇ ਦੇ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਵੇਚ ਚਾਖ ਕੇ ਖੜੇ ਜੀ।
ਹਾਂ, ਆਹੋ, ਪੂਰੀ ਬੰਦੀ ਥੱਲੇ ਉਹਦੇ। ਦੂਜਾ ਸੂਆ ਸੂਣਾ ਝੋਨਾ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਬਾਕੀ ਮੇਰਾ ਵੀਰ ਜਿੰਨੇ ਵੀ ਚੈੱਕ ਕਰਾਉਣੀ ਆ ਆਪਣੀ ਗਰੰਟੀ ਵੀ ਆਪਣੀ ਸੂਣ ਦੀ ਹੈਗੀ ਆ, ਆਪਣੀ ਚੈੱਕ ਕਰਾ ਕੇ ਖੜ ਸਕਦਾ।
ਅੱਛਾ, ਠੀਕ ਹੈ ਜੀ।
ਹਾਂ।